ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਸ਼੍ਰੀ anandpursahib ਲੋਕ ਸਭਾ ਸੀਟ ਤੋਂ ਸ਼ਿਵ ਸੈਨਾ ਪੰਜਾਬ ਦੇ ਨਿਤਿਨ ਨੰਦਾ, ਸਚਿਨ ਘਨੌਲੀ ਦੋਵਾਂ ਦੇ ਵਿੱਚੋਂ ਇੱਕ ਹੋ ਸਕਦਾ ਹੈ ਉਮੀਦਵਾਰ। ਅੱਜ ਸ਼੍ਰੀ anandpursahib ਦੇ ਵਿੱਚ ਸ਼ਿਵ ਸੈਨਾ ਆਗੂ ਸੰਜੀਵ ਘਨੌਲੀ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼੍ਰੀ anandpursahib ਸੀਟ ਹਿੰਦੂਆਂ ਦੀ ਸੀਟ ਹੈ। ਜੇ ਕੋਈ ਵੀ ਹਿੰਦੂ ਉਮੀਦਵਾਰ ਨਹੀਂ ਉਤਾਰਿਆ ਜਾਂਦਾ ਤਾਂ ਸ਼ਿਵ ਸੈਨਾ ਪੰਜਾਬ ਆਪਣਾ ਉਮੀਦਵਾਰ ਉਤਾਰ ਸਕਦੀ ਹੈ, ਜੋ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਸਚਿਨ ਘਨੌਲੀ ਅਤੇ ਨਿਤਿਨ ਨੰਦਾ, ਇਹਨਾਂ ਦੇ ਵਿੱਚੋਂ ਕੋਈ ਇੱਕ ਉਮੀਦਵਾਰ ਸ਼ਿਵ ਸੈਨਾ ਪੰਜਾਬ ਉਤਾਰ ਸਕਦੀ ਹੈ। ਸ਼ਿਵ ਸੈਨਾ ਪੰਜਾਬ ਦੀ ਕੋਰ ਕਮੇਟੀ ਦੀ ਮੀਟਿੰਗ ਰੱਖੀ ਗਈ ਤੇ ਜਿਸ ਦੇ ਵਿੱਚ ਉਹਨਾਂ ਵੱਲੋਂ ਫੈਸਲਾ ਲਿੱਤਾ ਗਿਆ ਕਿ ਇਸ ਕਮੇਟੀ ਦੇ ਮੈਂਬਰ ਨਰੋਤਮ ਮਨਹਾਸ ਪਠਾਨਕੋਟ, ਬਲਦੇਵ ਭਾਰਦਵਾਜ ਅੰਮ੍ਰਿਤਸਰ, ਇੰਦਰਜੀਤ ਕਰਵਲ ਫਗਵਾੜਾ, ਸੰਦੀਪ ਥਾਪਰ ਲੁਧਿਆਣਾ, ਅਸ਼ਵਨੀ ਚੋਪੜਾ ਮੋਗਾ, ਰੋਹਿਤ ਮਹਾਜਨ ਗੁਰਦਾਸਪੁਰ, ਸੰਜੀਵ ਰਾਜਪੁਰਾ ਪਟਿਆਲਾ, ਰਜੇਸ਼ ਗਰਗ ਮੁਕਤਸਰ ਮੀਟਿੰਗ ਦੇ ਵਿੱਚ ਫੈਸਲਾ ਲੈਣਗੇ ਕਿ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਸ਼ਿਵ ਸੈਨਾ ਪੰਜਾਬ ਆਪਣੇ ਉਮੀਦਵਾਰ ਉਤਾਰੇਗੀ। ਫੈਸਲਾ ਲੈਣ ਤੋਂ ਬਾਅਦ ਸ਼ਿਵ ਸੈਨਾ ਪੰਜਾਬ ਦੇ ਮੁਖੀ ਸੰਜੀਵ ਘਨੌਲੀ ਅਤੇ ਚੇਅਰਮੈਨ ਰਜੀਵ ਟੰਡਨ ਫਿਰ ਇਹਨਾਂ ਸੀਟਾਂ ਦੀ ਪਬਲਿਕ ਅਨਾਉਂਸਮੈਂਟ ਜਲਦ ਹੀ ਕਰਨਗੇ। ਸ਼ਿਵ ਸੈਨਾ ਪੰਜਾਬ ਨੇ ਪਹਿਲਾਂ ਹੀ ਬਿਆਨ ਜਾਰੀ ਕਰ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਪੰਜਾਬੀ 6 ਸੀਟਾਂ ਤੇ ਇਲੈਕਸ਼ਨ ਲੜੇਗਾ, ਉਹ ਉਸ ਦਾ ਸਮਰਥਨ ਕਰਨਗੇ, ਨਹੀਂ ਤਾਂ ਅਸੀਂ ਆਪਣੇ ਉਮੀਦਵਾਰ ਉਤਾਰਾਂਗੇ। ਜੇ ਹਿੰਦੂ ਬਹੁਗਿਣਤੀ ਸੀਟਾਂ ਤੇ ਕੋਈ ਉਮੀਦਵਾਰ ਨਹੀਂ ਉਤਾਰਿਆ ਜਾਂਦਾ ਤਾਂ ਮਜਬੂਰਨ ਸਾਨੂੰ ਆਪਣੇ ਉਮੀਦਵਾਰ ਉਤਾਰਨੇ ਪੈਣਗੇ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਸ਼ਿਵ ਸੈਨਾ ਪੰਜਾਬ ਲੋਕ ਸਭਾ ਦੀਆਂ ਸੀਟਾਂ ਲੜਨ ਦੀ ਤਿਆਰੀ ਕਰ ਰਹੀ ਆ। ਅੱਜ ਅਸੀਂ ਇਹਦੇ ਸੰਬੰਧ 'ਚ ਮੀਟਿੰਗ ਵੀ ਕੀਤੀ ਆ। ਸ਼ਿਵ ਸੈਨਾ ਪੰਜਾਬ ਨੇ ਪਹਿਲਾਂ ਵੀ ਕਿਹਾ ਸੀ ਵੀ ਜਿਹੜੀਆਂ 6 ਸੀਟਾਂ ਲੋਕ ਸਭਾ ਦੀਆਂ ਪੰਜਾਬ ਦੇ ਵਿੱਚ ਆ, ਉਹਨਾਂ 'ਚ ਹਿੰਦੂਆਂ ਦੀ ਬਹੁਤ ਗਿਣਤੀ ਆ। ਜੇ ਉਹ 6 ਸੀਟਾਂ ਤੇ ਇਹ ਹਿੰਦੂ ਕੈਂਡੀਡੇਟ ਕੋਈ ਵੀ ਪਾਰਟੀ ਨਹੀਂ ਉਤਾਰਦੀ, ਉੱਥੇ ਸ਼ਿਵ ਸੈਨਾ ਪੰਜਾਬ ਆਪਣੇ ਬਲਬੂਤੇ ਤੇ ਆਪਣੇ ਉਮੀਦਵਾਰ ਉਤਾਰੇਗੀ। ਅੱਜ ਸਾਡੀ ਹਲਕਾ anandpursahib ਦੇ ਲੋਕ ਸਭਾ ਹਲਕੇ ਦੇ ਵਿੱਚ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਡੇ ਦੋ ਨਾਮਾਂ ਦੀ ਚਰਚਾ ਹੋਈ ਆ, ਜਿਹਦੇ ਸਚਿਨ ਘਨੌਲੀ ਅਤੇ anandpursahib ਤੋਂ ਨਿਤਿਨ ਨੰਦਾ ਜੀ, ਜਿਹੜੇ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ। ਜੇ ਸਾਡੀ ਇਸ ਸੀਟ ਤੇ ਕੋਈ ਹਿੰਦੂ ਉਮੀਦਵਾਰ ਨਹੀਂ ਉਤਾਰਿਆ ਜਾਂਦਾ ਤਾਂ ਅਸੀਂ ਇਹਨਾਂ ਦੋਨਾਂ ਚੋਂ ਆਪਣਾ ਇੱਕ ਉਮੀਦਵਾਰ ਉਤਾਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਪਹਿਲਾਂ ਕਹਿ ਚੁੱਕੇ ਨੇ ਵੀ ਜਿੱਥੇ ਬਹੁਤ ਗਿਣਤੀ ਦੀਆਂ ਸੀਟਾਂ ਹਿੰਦੂ ਦੀਆਂ 6 ਸੀਟਾਂ, ਉਹਨਾਂ ਤੇ ਜੇ ਹਿੰਦੂ ਉਮੀਦਵਾਰ ਨਹੀਂ ਉਤਾਰਦੇ ਤਾਂ ਸ਼ਿਵ ਸੈਨਾ ਪੰਜਾਬ ਆਪਣੇ ਉਮੀਦਵਾਰ ਉਤਾਰੇਗੀ। ਸਾਡੀ ਪਹਿਲਾਂ ਤੋਂ ਹੀ ਇਹੀ ਡਿਮਾਂਡ ਸੀ ਵੀ ਪੰਜਾਬ ਦੇ ਵਿੱਚ ਗਊ ਮਾਤਾ ਦੇ ਨਾਂ ਤੇ ਕਿੰਨਾ ਕੋਰਟ ਟੈਕਸ ਲੈ ਰਿਹਾ, ਪਰ ਅੱਜ ਗਊ ਮਾਤਾ ਰੋਡ ਤੇ ਘੁੰਮ ਰਹੀ ਆ। ਅੱਤਵਾਦ ਪੀੜਤ ਪਰਿਵਾਰਾਂ ਨੂੰ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ। ਅੱਜ ਸਾਡੇ ਮੰਦਰਾਂ ਦੀ ਕੀ ਦੁਰਦਸ਼ਾ। ਸਾਡਾ ਨੌਜਵਾਨ ਪੀੜ੍ਹੀ ਨੂੰ ਕਾਲਜ ਤਾਂ ਬੜੇ ਖੋਲ੍ਹੇ ਹੋਏ ਨੇ, ਲੇਕਿਨ ਕੰਮਕਾਰ ਵਾਸਤੇ ਕੋਈ ਰੁਜ਼ਗਾਰ ਦੀ ਮੁਹਿੰਮ ਨਹੀਂ ਸ਼ੁਰੂ ਕੀਤੀ। ਅੱਜ ਫ੍ਰੀ ਦੀਆਂ ਚੀਜ਼ਾਂ ਦੇ ਦੇ ਕੇ ਸਰਕਾਰਾਂ ਗੁੰਮਰਾਹ ਕਰ ਰਹੀਆਂ। ਸ਼ਿਵ ਸੈਨਾ ਦੀ ਇੱਕੋ ਮੰਗ ਰਹੇਗੀ ਵੀ ਨੌਜਵਾਨਾਂ ਨੂੰ ਨੌਕਰੀ ਦਿਵਾਉਣ ਵਾਸਤੇ ਇੰਡਸਟਰੀ ਲਾਈ ਜਾਵੇ, ਫੈਕਟਰੀਆਂ ਲਾਈ ਜਾਣ, ਕੰਮ ਦੇ ਸਾਧਨ ਕੀਤੇ ਜਾਣ ਤਾਂ ਕਿ ਨੌਜਵਾਨਾਂ ਨੂੰ ਨੌਕਰੀਆਂ ਤੇ ਕੰਮਕਾਰ ਦਿੱਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਵਿਚਾਰ ਬਣਾ ਰਹੇ ਨੇ ਤੇ ਜਲਦੀ ਸ਼ਿਵ ਸੈਨਾ ਪੰਜਾਬ ਵੀ ਮੈਦਾਨ 'ਚ ਆਏਗੀ।